ਇੱਕ ਨਹੀਂ, ਦੋ ਨਹੀਂ, ਇੱਕ ਵਿਅਕਤੀ ਨੇ ਕਰਵਾਏ 11 ਵਿਆਹ। 12 ਪਤਨੀਆਂ ਤੋਂ ਹੋਏ 102 ਨਿਆਣੇ। ਇਸ ਵਿਅਕਤੀ ਦੀ ਸੋਸ਼ਲ ਮੀਡੀਆ ਤੇ ਹੋ ਰਹੀ ਹੈ ਖੂਬ ਚਰਚਾ। 578 ਹੋਏ ਪੋਤੇ ਪੋਤੀਆਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਅੱਜ ਤੁਹਾਨੂੰ ਅਸੀਂ ਇੱਕ ਅਜਿਹੇ ਅਨੋਖੇ ਵਿਅਕਤੀ ਦੇ ਨਾਲ ਮਿਲਾਉਣ ਜਾ ਰਹੇ ਹਾਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਵਿਆਹ ਕਰਵਾਉਣਾ ਔਖਾ ਹੀ ਹੈ ਤੇ ਜੇਕਰ ਕਿਸੇ ਦਾ ਇੱਕ ਵਿਆਹ ਵੀ ਹੋ ਜਾਂਦਾ ਤਾਂ ਉਸਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਕਿਉਂਕਿ ਕਬੀਲਦਾਰੀ ਉਹਨਾਂ ਨੂੰ ਭਾਰੀ ਲੱਗਣ ਲੱਗ ਜਾਂਦੀ ਹੈ। ਪਰ ਦੂਜੇ ਪਾਸੇ ਇੱਕ ਅਜਿਹਾ ਵਿਅਕਤੀ ਜਿਸ ਨੇ ਕੁੱਲ 11 ਵਿਆਹ ਕਰਵਾਏ ਨੇ, ਤਿੰਨਾਂ 12 ਵਿਆਹ ਤੋਂ ਬਾਅਦ ਉਸਦੇ ਕੁੱਲ 102 ਬੱਚੇ ਹੋਏ ਤੇ 102 ਬੱਚੇ ਹੋਣ ਤੋਂ ਬਾਅਦ ਉਹਨਾਂ ਨੂੰ ਵਿਆਹਿਆ ਤਾਂ ਉਸਦੇ 578 ਅੱਜ ਪੋਤੇ ਪੋਤੀਆਂ ਨੇ। ਪੂਰੇ ਹਰੇ ਭਰੇ ਪਰਿਵਾਰ ਦੇ ਵਿੱਚ ਇਹ ਇਕੱਲਾ ਵਿਅਕਤੀ ਆਪਣਾ ਜੀਵਨ ਕਿਵੇਂ ਬਤੀਤ ਕਰ ਰਿਹਾ ਹੈ ਤੇ ਕਿਵੇਂ ਇਹਨਾਂ ਦਾ ਗੁਜ਼ਾਰਾ ਚੱਲਦਾ ਹੈ, ਨਿਆਣਿਆਂ ਨੂੰ ਰੋਟੀ, ਦਾਲ, ਦੁੱਧ, ਦਹੀਂ ਕਿੱਥੋਂ ਇਸ ਦੇ ਕੋਲ ਆਉਂਦੀ ਹੈ, ਤਾਂ ਤੁਹਾਨੂੰ ਇਸ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸੋ ਦੱਸ ਦਈਏ ਕਿ ਅੱਜ ਦਾ ਸਮਾਂ ਬਹੁਤ ਮਹਿੰਗਾਈ ਵਾਲਾ ਸਮਾਂ, ਇੱਥੇ ਤਾਂ ਦੋ ਬੱਚਿਆਂ ਨੂੰ ਪਾਲਣਾ ਔਖਾ ਹੋ ਜਾਂਦਾ ਹੈ, ਪਰ ਇਹ ਵਿਅਕਤੀ ਕਿਵੇਂ ਆਪਣੇ ਇੰਨੇ ਵੱਡੇ ਪਰਿਵਾਰ ਦਾ ਜਿਹੜਾ ਕਿ ਗੁਜ਼ਾਰਾ ਕਰ ਰਿਹਾ। ਤਾਂ ਕੁੱਲ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਇਸ ਦੇ 692 ਕੁੱਲ ਪਰਿਵਾਰਕ ਮੈਂਬਰ ਨੇ। ਮੰਨ ਲਓ ਕਿ ਇੱਕ ਪਿੰਡ ਹੀ ਇਸ ਵਿਅਕਤੀ ਨੇ ਜਿਹੜਾ ਵੱਖਰਾ ਜਿਹਾ ਬੰਨ੍ਹ ਦਿੱਤਾ। ਜੀ ਹਾਂ, ਮਾਮਲਾ ਯੁਗਾਂਡਾ ਤੋਂ ਸਾਹਮਣੇ ਆਇਆ। ਯੁਗਾਂਡਾ ਦਾ ਇੱਕ ਵਿਅਕਤੀ ਜਿਸ ਦਾ ਨਾਮ ਹੈ ਮੂਸਾ ਹਸਾਹਾ ਕਸੇਰਾ, ਜਿਸ ਨੇ ਕੁੱਲ 102 ਬੱਚੇ ਪੈਦਾ ਕੀਤੇ ਨੇ ਤੇ ਉਸਦੀਆਂ 12 ਧਰਮ ਪਤਨੀਆਂ ਨੇ ਤੇ ਇੰਨੇ ਬੱਚੇ ਪੈਦਾ ਕਰਨ ਤੋਂ ਬਾਅਦ ਉਸਦੇ ਜਿਹੜੇ ਕਿ 578 ਪੋਤੇ ਪੋਤੀਆਂ ਨੇ। ਇੰਨੇ ਬੱਚੇ ਪੈਦਾ ਹੋ ਗਏ ਜਿਸ ਤੋਂ ਬਾਅਦ ਹੁਣ ਘਰ ਦਾ ਗੁਜ਼ਾਰਾ ਵੀ ਬੜੀ ਮੁਸ਼ਕਲ ਦੇ ਨਾਲ ਚੱਲ ਰਿਹਾ। ਪਹਿਲਾਂ ਤਾਂ ਮਜ਼ਾਕ ਮਜ਼ਾਕ ਦੇ ਵਿੱਚ ਵਿਆਹ ਕਰਵਾ ਲਿਆ ਤੇ ਅੱਜ ਉਸ ਨੂੰ ਜਿਹੜਾ ਕਿ ਬੜਾ ਔਖਾ ਮਹਿਸੂਸ ਹੁੰਦਾ ਹੈ, ਕਿਉਂਕਿ ਹੁਣ ਉਹ ਆਪਣੇ ਬੱਚਿਆਂ ਦੇ ਨਾਮ ਵੀ ਭੁੱਲਦਾ ਜਾ ਰਿਹਾ, ਜਿਹਦੇ ਚੱਲਦੇ ਉਸਨੇ ਇੱਕ ਰਜਿਸਟਰ ਲਾ ਲਿਆ। ਰਜਿਸਟਰ ਦੇ ਉੱਤੇ ਜਿਹੜੇ ਵੀ ਬੱਚੇ ਨੂੰ ਬੁਲਾਉਣਾ ਹੁੰਦਾ ਉਸਦਾ ਨਾਮ ਬੋਲ ਦਿੰਦਾ ਹੈ ਤੇ ਫਿਰ ਬੱਚੇ ਨੂੰ ਆਪਣੇ ਕੋਲ ਬੁਲਾ ਲੈਂਦਾ ਹੈ। ਤੁਸੀਂ ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਉਹੀ ਹਰਿਆ ਭਰਿਆ ਪਰਿਵਾਰ ਆ ਯੁਗਾਂਡਾ ਦੇ ਇੱਕ ਮੂਸਾ ਵਿਅਕਤੀ ਦਾ, ਜਿਸਨੇ ਕਿ ਇੰਨੇ ਵਿਆਹ ਕਰਵਾਏ ਤੇ ਇੰਨੇ ਉਸਦੇ ਬੱਚੇ ਹੋਏ, ਪਰ ਅੱਜ ਉਸ ਨੂੰ ਕਿਤੇ ਨਾ ਕਿਤੇ ਆਪਣੇ ਇਸ ਮਜ਼ਾਕ ਦੇ ਉੱਤੇ ਅਫਸੋਸ ਜ਼ਰੂਰ ਹੁੰਦਾ, ਕਿਉਂਕਿ ਇੰਨੇ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਹੁਣ ਇਸ ਦੇ ਲਈ ਇੱਕ ਚੁਣੌਤੀ ਬਣਦਾ ਜਾ ਰਿਹਾ, ਜਿਸ ਦੇ ਚੱਲਦੇ ਕਿਉਂਕਿ ਮਹਿੰਗਾਈ ਦੇ ਯੁੱਗ ਦੇ ਵਿੱਚ ਇਹਨਾਂ ਦਾ ਖਾਣਾ ਪਾਣੀ ਵੀ ਔਖਾ ਹੁੰਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਦੂਰੋਂ ਦੂਰੋਂ ਜਾ ਕੇ ਬੱਚੇ ਪਾਣੀ ਭਰ ਕੇ ਲੈ ਕੇ ਆਉਂਦੇ ਨੇ ਤੇ ਐਵੇਂ ਕਿਸੇ ਤੋਂ ਥੋੜਾ ਬਹੁਤਾ ਲੈ ਲੂ ਕੇ ਖਾ ਲੈਂਦੇ ਨੇ ਤੇ 2 ਏਕੜ ਦੀ ਜ਼ਮੀਨ ਦੇ ਉੱਤੇ ਵੀ ਇਸ ਦਾ ਜਿਹੜਾ ਕਿ ਗੁਜ਼ਾਰਾ ਨਹੀਂ ਹੋ ਰਿਹਾ।
ਅੱਜ ਦੇ ਸਮੇਂ ਦੇ ਵਿੱਚ ਇੱਕ ਵਿਆਹ ਕਰਨਾ ਔਖਾ, ਪਰ ਯੁਗਾਂਡਾ ਦੇ ਇਸ ਮੂਸਾ ਨੇ ਜਿਹੜੇ ਵਿਆਹ ਕਰਵਾਏ ਨੇ, ਕਾਫੀ ਚਰਚਾ ਦੇ ਵਿੱਚ ਚੱਲ ਰਿਹਾ ਹੈ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Akhandlok.